ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਪ੍ਰਭ ਕੀ ਸ਼ਰਨ ਸਗਲ ਪੈ ਲਾਥੇ ਦੁੱਖ ਬਿਰਸੇ ਸੁਖ ਪਾਇਆ ਦਿਆਲ ਹੋਵਾ ਪਰ ਬ੍ਰਹਮ ਸੁਆਮੀ ਪੂਰਾ ਸਤਗੁਰ ਤੇ ਆਇਆ ਰਬ ਕੀ ਸਰਣ ਸਗਲ ਕੈ ਲਤੇ ਦੁਖ ਬਿਨ ਸੇ ਸੁਖ ਪਾਇਆ ਦਿਆਲੁ ਹੁਵਾ ਕਰ ਬ੍ਰਹਮ ਸੁਆਮੀ ਭਇਆ ਕੇ ਪੂਰਾ ਸਤਗੁਰ ਦਿਆਆ ਪ੍ਰਭ ਜੀਓ ਤੂ ਵਿਰੋ ਸਾਹਿਬ ਦਤ ਕਰ ਕਿਰਪਾ ਪ੍ਰਭ ਦੀਨ ਦਿਆਲਾ ਤੋ ਰੰਗ ਰਤ ਰਹਾ ਸਤਗੁਰ ਨਾਮੋਂ ਨਾਮ ਦਰੜਾਇ ਚਿੰਤਾ ਸਗਲ ਦਿਨਾਸੀ ਕਾਰ ਕਿਰਪਾ ਅਬ ਨੂੰ ਕਰ ਲੈਨਾ ਮਨ ਵਸਿਆ ਅਬ ਨਾਸੀ ਤਾ ਕੋ ਬਿਗਨ ਨਾ ਕੋ ਲਗੇ ਜੋ ਸਤਗੁਰ ਆਪਣੇ ਰਾਖੇ ਜਨ ਕਮਲ ਬਸੇਰ ਦੇ ਅੰਦਰ ਅੰਮ੍ਰਿਤ ਹਰ ਰਸ ਜਾਕੇ ਸcalar ਸੇਵਾ ਸੇਵਕ ਪ੍ਰਭ ਆਪਣੇ ਜਨ ਬਨ ਕੀ ਇਹ ਸੁਖ ਜਾਈ ਨਾਨਕ ਦਾਸ ਤੋ ਲੋ ਭਾਈ ਕੈਬ ਲਿਹਾਰੇ ਜਨ ਪੂਰ ਪੈ ਜਨ ਖਾਈ ਸcalar ਸੇਵਾ ਸੇਵਕ ਪ੍ਰਭ ਆਪਣੇ ਦੇਨ ਮਾਨ ਕੀ ਅੰdio ਚੁਜਾਈ ਨਾਮਕ ਦਾਸ ਤਾ ਕਹਿ ਬਲਿਹਾਰੇ ਜਿਦ ਪੂਰਨ ਪੈ ਜਿ ਰਖਾਈ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਹਿ